ਕਹਿੰਦੇ ਹਨ ਕਿ ਖੁਸ਼ੀ ਜੇਕਰ ਦੁਕਾਨ ਤੋਂ ਮਿਲਦੀ ਤਾਂ ਇਸ ਦੁਨੀਆ ਵਿੱਚ ਕੋਈ ਇਨਸਾਨ ਦੁਖੀ ਨਾ ਹੁੰਦਾ। ਪਰ ਖੁਸ਼ੀ ਤੁਹਾਡੇ ਅੰਦਰ ਹੈ, ਲੱਭਣ ਨਾਲ ਨਹੀਂ ਮਿਲੇਗੀ। ਇਸ ਲਈ ਖੁਸ਼ੀ ਨੂੰ ਮਹਿਸੂਸ ਕਰੋ। ਇੱਕ ਛੋਟੀ ਜਿਹੀ ਕਹਾਣੀ। ਇੱਕ ਵਾਰ ਇੱਕ ਸੇਠ ਜੀ ਦੀ ਦੁਕਾਨ ਤੇ ਇੱਕ ਆਦਮੀ ਨੌਕਰੀ ਕਰਦਾ ਸੀ। ਬੜੀ ਮਿਹਨਤ ਅਤੇ ਲਗਨ ਨਾਲ ਕੰਮ ਕਰਦਾ ਸੀ। ਸੇਠ ਜੀ ਬਹੁਤ ਖੁਸ਼ ਸਨ। ਉਹ ਆਦਮੀ ਵੀ ਬਹੁਤ ਖੁਸ਼ ਸੀ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਇੱਕ ਦਿਨ ਉਸ ਆਦਮੀ ਨੇ ਸੇਠ ਜੀ ਨੂੰ ਬਿਨਾਂ ਦੱਸੇ ਛੁੱਟੀ ਕਰ ਲਈ। ਉਹ ਗਾਇਬ ਹੋ ਗਿਆ। ਸੇਠ ਜੀ ਨੇ ਸੋਚਿਆ ਕਿ ਚੱਕਰ ਕੀ ਹੈ, ਦੱਸਿਆ ਕਿਉਂ ਨਹੀਂ, ਕੀ ਕਾਰਨ ਹੋ ਸਕਦਾ ਹੈ। ਸੇਠ ਜੀ ਨੇ ਸੋਚਿਆ ਕਿ ਸ਼ਾਇਦ ਪੈਸਿਆਂ ਦੀ ਕਮੀ ਹੋਵੇਗੀ। ਲੜਕਾ ਬੜੀ ਮਿਹਨਤ ਨਾਲ ਕੰਮ ਕਰਦਾ ਹੈ, ਤਾਂ ਉਹ ਤਨਖਾਹ ਵਧਾਉਣ ਦਾ ਸੋਚ ਰਹੇ ਸਨ। ਅਗਲੇ ਦਿਨ ਜਦੋਂ ਉਹ ਲੜਕਾ ਦੁਕਾਨ ਤੇ ਆਇਆ ਤਾਂ ਸੇਠ ਜੀ ਨੇ ਕਿਹਾ ਕਿ ਦੇਖੋ ਬਈ, ਤੇਰੀ ਤਨਖਾਹ ਵਧਾ ਦਿੱਤੀ ਹੈ, ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਤੈਨੂੰ ਵਧਿਆ ਹੋਇਆ ਪੈਸਾ ਮਿਲੇਗਾ। ਪਰ ਉਸਨੇ ਕੋਈ ਰਿਐਕਸ਼ਨ ਨਹੀਂ ਦਿੱਤਾ। ਸੇਠ ਜੀ ਨੂੰ ਧੰਨਵਾਦ ਨਹੀਂ ਕਿਹਾ, ਨਾ ਖੁਸ਼ ਹੋਇਆ, ਆਪਣਾ ਕੰਮ ਕਰਦਾ ਰਿਹਾ। ਸੇਠ ਜੀ ਨੇ ਸੋਚਿਆ ਕਿ ਹੁਣ ਪੈਸਾ ਵਧਾ ਦਿੱਤਾ, ਹੁਣ ਮਿਹਨਤ ਤੇ ਲਗਨ ਨਾਲ ਕੰਮ ਕਰੇਗਾ। ਕੁਝ ਮਹੀਨਿਆਂ ਬਾਅਦ ਇੱਕ ਵਾਰ ਫਿਰ ਉਹ ਆਦਮੀ ਛੁੱਟੀ ਤੇ ਚਲਿਆ ਗਿਆ, ਆਇਆ ਨਹੀਂ। ਸੇਠ ਜੀ ਨੂੰ ਬਹੁਤ ਗੁੱਸਾ ਆਇਆ ਕਿ ਅਜੀਬ ਆਦਮੀ ਹੈ, ਇੱਕ ਤਾਂ ਮੈਂ ਪੈਸੇ ਵਧਾਏ, ਨਾ ਉਸ ਦਾ ਧੰਨਵਾਦ ਕੀਤਾ, ਨਾ ਮੈਨੂੰ ਕੁਝ ਆ ਕੇ ਦੱਸਿਆ, ਨਾ ਹੀ ਜ਼ਿੰਮੇਵਾਰੀ ਸਮਝੀ ਆਪਣੀ, ਅੱਜ ਫਿਰ ਛੁੱਟੀ ਕਰ ਲਈ ਹੈ। ਸੇਠ ਜੀ ਬਹੁਤ ਗੁੱਸੇ ਵਿੱਚ ਸਨ। ਅਗਲੇ ਦਿਨ ਜਦੋਂ ਉਹ ਲੜਕਾ ਕੰਮ ਕਰਨ ਲਈ ਆਇਆ, ਉਸ ਨੂੰ ਬੁਲਾ ਕੇ ਕਹਿੰਦੇ ਹਨ ਕਿ ਤੇਰਾ ਪੈਸਾ ਘਟਾ ਦਿੱਤਾ ਗਿਆ ਹੈ, ਜੋ ਤਨਖਾਹ ਤੈਨੂੰ ਪਹਿਲਾਂ ਮਿਲਦੀ ਸੀ ਉਹੀ ਹੁਣ ਮਿਲੇਗੀ। ਅਗਲੇ ਮਹੀਨੇ ਦੀ ਪਹਿਲੀ ਤਰੀਕ ਆਈ ਅਤੇ ਸੇਠ ਜੀ ਨੇ ਘਟੀ ਹੋਈ ਤਨਖਾਹ ਉਸ ਨੂੰ ਦਿੱਤੀ। ਇਸ ਵਾਰ ਵੀ ਉਸ ਲੜਕੇ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ, ਨਾ ਉਹ ਖੁਸ਼ ਹੋਇਆ ਨਾ ਦੁਖੀ ਹੋਇਆ। ਸੇਠ ਜੀ ਨੇ ਉਸ ਨੂੰ ਬੁਲਾਇਆ ਅਤੇ ਪੁੱਛਿਆ ਕਿ ਇੱਕ ਗੱਲ ਦੱਸ, ਜਦੋਂ ਤੇਰੀ ਤਨਖਾਹ ਵਧਾਈ ਉਦੋਂ ਤੂੰ ਖੁਸ਼ ਨਹੀਂ ਹੋਇਆ, ਹੁਣ ਜਦੋਂ ਘਟਾ ਦਿੱਤੀ ਹੈ ਤਾਂ ਤੂੰ ਦੁਖੀ ਨਹੀਂ ਹੋਇਆ, ਕੀ ਚੱਕਰ ਹੈ? ਉਸ ਆਦਮੀ ਨੇ ਜੋ ਕਿਹਾ ਉਹ ਧਿਆਨ ਨਾਲ ਸੁਣਨਾ। ਉਸਨੇ ਕਿਹਾ ਕਿ ਸੇਠ ਜੀ, ਜਦੋਂ ਪਹਿਲੀ ਵਾਰ ਨਹੀਂ ਸੀ ਆਇਆ, ਉਸ ਦਿਨ ਮੇਰੇ ਘਰ ਵਿੱਚ ਮੇਰਾ ਬੱਚਾ ਪੈਦਾ ਹੋਇਆ ਸੀ ਅਤੇ ਤੁਸੀਂ ਮੇਰੀ ਤਨਖਾਹ ਵਧਾਈ ਸੀ, ਤਾਂ ਮੈਨੂੰ ਲੱਗਿਆ ਕਿ ਉੱਪਰ ਵਾਲੇ ਨੇ ਮੇਰੇ ਬੱਚੇ ਦਾ ਹਿੱਸਾ ਮੈਨੂੰ ਦਿੱਤਾ ਹੈ, ਤਾਂ ਮੈਂ ਜ਼ਿਆਦਾ ਖੁਸ਼ ਨਹੀਂ ਹੋਇਆ। ਦੂਜੀ ਵਾਰ ਜਦੋਂ ਨਹੀਂ ਆਇਆ, ਉਦੋਂ ਮੇਰੀ ਮਾਂ ਦਾ ਦੇਹਾਂਤ ਹੋ ਗਿਆ ਸੀ ਅਤੇ ਉਦੋਂ ਮੈਨੂੰ ਲੱਗਿਆ ਕਿ ਤੁਸੀਂ ਜੋ ਤਨਖਾਹ ਘਟਾਈ ਹੈ, ਉਹ ਮੈਨੂੰ ਲੱਗਿਆ ਕਿ ਮੇਰੀ ਮਾਂ ਆਪਣੇ ਹਿੱਸੇ ਦਾ ਆਪਣੇ ਨਾਲ ਲੈ ਗਈ, ਤਾਂ ਮੈਂ ਉਸ ਘਟੇ ਹੋਏ ਪੈਸੇ ਲਈ ਪਰੇਸ਼ਾਨ ਕਿਉਂ ਹੋਵਾਂ? ਇਹ ਗੱਲ ਸੁਣਨ ਤੋਂ ਬਾਅਦ ਸੇਠ ਜੀ ਨੇ ਉਸ ਆਦਮੀ ਨੂੰ ਗਲੇ ਨਾਲ ਲਗਾ ਲਿਆ। ਇਹ ਛੋਟੀ ਜਿਹੀ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਹਨ। ਕਈ ਵਾਰ ਬਹੁਤ ਵਧੀਆ ਵਕਤ ਆਉਂਦਾ ਹੈ ਤੇ ਕਈ ਵਾਰ ਬਹੁਤ ਬੁਰਾ ਵਕਤ ਆਉਂਦਾ ਹੈ। ਉਸ ਆਦਮੀ ਨੂੰ ਦੇਖੋ, ਜਦੋਂ ਪੈਸਾ ਵਧਿਆ ਤਾਂ ਜ਼ਿਆਦਾ ਉਛਲਿਆ ਨਹੀਂ, ਜ਼ਿਆਦਾ ਖੁਸ਼ ਨਹੀਂ ਹੋਇਆ। ਜਦੋਂ ਬੁਰਾ ਵਕਤ ਵੀ ਆਇਆ ਤਾਂ ਜ਼ਿਆਦਾ ਦੁਖੀ ਨਹੀਂ ਹੋਇਆ। ਕਹਿਣ ਦਾ ਮਤਲਬ ਹੈ ਕਿ ਸਿਕੰਦਰ ਉਹੀ ਹੁੰਦਾ ਹੈ ਜੋ ਹਰ ਵਕਤ ਨੂੰ ਪਾਰ ਕਰਕੇ ਅੱਗੇ ਨਿਕਲ ਜਾਂਦਾ ਹੈ। ਇਸ ਲਈ ਜ਼ਿੰਦਗੀ ਦੇ ਦਬਾਅ ਵਿੱਚ ਆਉਣਾ ਬੰਦ ਕਰੋ। ਧੰਨਵਾਦ।